ਜੋ ਅੱਜ ਹੋਇਆ, ਜੋ ਕਿਹਾ ਗਿਆ, ਉਹਦੀ ਰੋਸ਼ਨੀ 'ਚ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਨਿਹੰਗ ਸਿੰਘਾਂ ਦੇ ਮੁਖੀ ਨੇ, ਬਾਬਾ ਬਲਵੀਰ ਸਿੰਘ ਨੇ, ਭਾਵੇਂ ਭਾਸ਼ਾ ਉਹਦੀ ਜਿਹੜੀ ਮਰਜ਼ੀ ਹੋਵੇ, ਕਈ ਕਿਸਮ ਦੀਆਂ ਖਰੀਆਂ ਖਰੀਆਂ ਗੱਲਾਂ ਉਹਨਾਂ ਨੇ ਅਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ, ਜਥੇਦਾਰ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਸੁਣਾਤੀਆਂ ਕਿ ਵੀ ਤੁਸੀਂ ਜਿਹੜਾ ਕੰਮ ਕਰਨਾ ਹੈ ਗੁਰਮਤਿ ਦੀ ਰੋਸ਼ਨੀ 'ਚ ਕਰੋ, ਇਸ ਤਰ੍ਹਾਂ ਠੀਕ ਨਹੀਂ ਹੈ। ਇਹ ਗੱਲ ਮੈਨੂੰ ਜਿਹੜੀ ਲੱਗੀ। ਹੁਣ ਆ ਜਾਓ, ਇਹ ਜਿਹੜਾ ਇਤਿਹਾਸ ਰਚਣ ਦਾ ਮੈਂ ਤੰਜ ਕਰ ਰਿਹਾ ਸੀ ਇਹਨਾਂ ਤੇ ਕਿ ਸ਼੍ਰੋਮਣੀ ਕਮੇਟੀ ਇਤਿਹਾਸ ਰਚਦੀ ਹੈ, ਉਹ ਤਾਂ ਰਚ ਲਿਆ, ਇੱਕ ਕਿਸਮ ਦਾ ਮੰਨ ਲਿਆ ਕਿ ਜਿਹੜਾ ਜਥੇਦਾਰ ਸੀ ਅੱਜ ਪ੍ਰਵਾਨ ਹੋਇਆ ਕੌਮ ਤੋਂ। ਇਹਦਾ ਮਤਲਬ ਜਿਹੜਾ ਪ੍ਰਵਾਨ ਨਹੀਂ ਸੀ, ਉਹਨਾਂ ਨੇ ਜਿਹੜੇ ਫੈਸਲੇ ਕੀਤੇ ਉਹਨਾਂ ਦਾ ਕੀ ਬਣੂ? ਮਤਲਬ ਇਹ ਤਾਂ ਚਾਹੁੰਦਾ ਸੀ ਨਾ ਜਥੇਦਾਰ ਵੀ ਮੈਨੂੰ ਜਲਦੀ ਤੋਂ ਜਲਦੀ ਪ੍ਰਵਾਨ ਕਰੋ, ਤੇ ਫਿਰ ਇਹ ਤਾਂ ਲਗਾਤਾਰ ਮਤਲਬ ਮੀਟਿੰਗ ਵੀ ਕਰ, ਫੈਸਲੇ।